ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਡਾਕਟਰ ਰਾਜਵਿੰਦਰ ਸਿੰਘ ਸ਼੍ਰੀ ਮੁਕਤਸਰ ਸਾਹਿਬ ਤੋਂ। ਪਹਿਲਾਂ ਤਾਂ ਬਾਈ ਜੀ ਘੋੜਾ ਪਾਲਕ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਆਪਣੇ ਮੁਕਤਸਰ ਮਾਘੀ ਦੇ ਮੇਲੇ ਤੇ ਲੱਗਣ ਵਾਲੀ ਘੋੜਿਆਂ ਦੀ ਮੰਡੀ ਨੌਂ ਤਰੀਕ ਤੋਂ ਲੈ ਕੇ ਸੋਲਾਂ ਜਨਵਰੀ ਤੱਕ ਲੱਗ ਰਹੀ ਹੈ। ਉਹਦੇ ਵਾਸਤੇ ਪੰਜਾਬ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਇਹ ਘੋੜਿਆਂ ਵਾਲੀ ਮੰਡੀ ਲੱਗਣ ਵਾਸਤੇ ਇਜਾਜ਼ਤ ਦਿੱਤੀ ਹੈ। ਜੋ ਕਿ ਕੁਛ ਕੁ ਪਹਿਲਾਂ ਕੇਸ ਆਏ ਸੀਗੇ, ਜਿਵੇਂ ਬਠਿੰਡਾ ਜ਼ਿਲ੍ਹਾ ਹੋ ਗਿਆ, ਅੰਮ੍ਰਿਤਸਰ ਹੋ ਗਿਆ ਜੀ ਅਤੇ ਲੁਧਿਆਣਾ, ਹੁਸ਼ਿਆਰਪੁਰ, ਇਹਨਾਂ ਜ਼ਿਲ੍ਹਿਆਂ 'ਚ ਗਲੈਂਡਰ ਬਿਮਾਰੀ ਦੇ ਕੇਸ ਆਏ ਸੀਗੇ। ਉਹ ਕੇਸ ਆਉਣ ਕਰਕੇ ਮਨਾਹੀ ਕੀਤੀ ਗਈ ਸੀ ਮੰਡੀ ਲੱਗਣ ਵਾਸਤੇ, ਪਰ ਹੁਣ ਮਨਜ਼ੂਰੀ ਮਿਲ ਚੁੱਕੀ ਹੈ ਜੀ। ਸ਼ੌਂਕ ਨਾਲ ਪਾਲਣ ਵਾਲੇ ਪਸ਼ੂ ਪਾਲਕ ਵੀਰਾਂ ਵਾਸਤੇ ਬਹੁਤ ਬਹੁਤ ਮੁਬਾਰਕਾਂ ਜੀ। ਪਸ਼ੂ ਪਾਲਕ ਵੀਰਾਂ ਦੇ ਦਿਲ ਟੁੱਟੇ ਹੋਏ ਸੀਗੇ ਅਤੇ ਬਾਈ ਜੀ ਖਿੱਚ ਲਓ ਤਿਆਰੀਆਂ, ਕਰ ਲਓ ਤਿਆਰੀ ਫੁੱਲ, ਕਰੋ ਜਾਨਵਰਾਂ ਦੀ ਸਾਂਭ ਸੰਭਾਲ ਫੁੱਲ ਅਤੇ ਨੌਂ ਤਰੀਕ ਤੋਂ ਲੈ ਕੇ ਸੋਲਾਂ ਤਰੀਕ ਤੱਕ ਇਹ ਮੇਲਾ ਲੱਗੂਗਾ ਜੀ। ਅਤੇ ਬਾਕੀ ਕੁਛ ਸਰਕਾਰ ਦੇ ਰੂਲ ਨੇ ਕਿ ਜਿਹੜੇ ਜਿਵੇਂ ਕਿ ਮੰਨ ਲਓ ਬਠਿੰਡੇ 'ਚ ਕੇਸ ਆਏ ਸੀ, ਲੁਧਿਆਣੇ 'ਚ ਆਏ ਸੀ, ਅੰਮ੍ਰਿਤਸਰ 'ਚ ਆਏ ਸੀ, ਉੱਥੋਂ ਦੀ ਸਾਰੀ ਸੈਂਪਲਿੰਗ ਕੰਪਲੀਟ ਹੋ ਗਈ ਹੈ ਅਤੇ ਰਿਪੋਰਟਾਂ ਸਾਰੀਆਂ ਨੈਗੇਟਿਵ ਆਈਆਂ ਨੇ। ਉਹ ਜ਼ਿਲ੍ਹੇ ਹਿੱਸਾ ਲੈ ਸਕਦੇ ਆ ਇਸ ਮੇਲੇ 'ਚ। ਅਤੇ ਜਿਵੇਂ ਕਿ ਹੁਸ਼ਿਆਰਪੁਰ ਮੇਲੇ 'ਚ ਹਜੇ ਟੈਸਟਿੰਗ ਚੱਲ ਰਹੀ ਹੈ, ਉੱਥੋਂ ਦੀ ਉਸ ਜ਼ਿਲ੍ਹੇ ਨੂੰ ਹਜੇ ਮਨਾਹੀ ਕੀਤੀ ਵੀ ਇਹ ਜ਼ਿਲ੍ਹਾ ਇਸ ਮੇਲੇ 'ਚ ਭਾਗ ਨਹੀਂ ਲੈ ਸਕਦਾ। ਅਤੇ ਬਾਕੀ ਦੋਸਤੋ, ਸਰਕਾਰ ਵੱਲੋਂ ਇਹ ਵੀ ਇੱਕ ਨਿਯਮ ਬਣਾਇਆ ਗਿਆ ਕਿ ਜੋ ਮੰਨ ਲਓ ਗਲੈਂਡਰ ਬਿਮਾਰੀ ਹੈ, ਉਸ ਦੀ ਰਿਪੋਰਟ ਦੀ ਉਸ ਦਾ ਨੈਗੇਟਿਵ ਰਿਪੋਰਟ ਤੁਹਾਡੇ ਕੋਲ ਹੋਣੀ ਜ਼ਰੂਰੀ ਹੈ, ਤਾਂ ਹੀ ਮੇਲੇ 'ਚ ਤੁਹਾਡੀ ਐਂਟਰੀ ਹੋਊਗੀ। ਨਾਲ ਟੈਸਟ ਕਰਾ ਕੇ ਲੈ ਕੇ ਆਉਣਾ ਲੈਬੋਰਟਰੀ ਤੋਂ ਅਤੇ ਉਹ ਤੁਹਾਡੇ ਕੋਲ ਨੈਗੇਟਿਵ ਰਿਪੋਰਟ ਹੋਣੀ ਜ਼ਰੂਰੀ ਆ, ਤਾਂ ਕਰਕੇ ਹੀ ਇੱਥੇ ਮੇਲੇ 'ਚ ਭਾਗ ਲੈਣ ਦਿੱਤਾ ਜਾਊਗਾ। ਬਾਕੀ ਇੱਥੇ ਮੌਕੇ 'ਤੇ ਵੀ ਡਾਕਟਰ ਸਾਹਿਬਾਨਾਂ ਦੀ ਡਿਊਟੀ ਲੱਗੀ ਹੋਊਗੀ, ਇੱਥੇ ਵੀ ਨਾਲ ਦੀ ਨਾਲ ਵੀ ਟੈਸਟ ਕੀਤੇ ਜਾਣਗੇ। ਅਤੇ ਬਾਕੀ ਦੋਸਤੋ, ਬਹੁਤ ਬਹੁਤ ਮੁਬਾਰਕਾਂ। ਅਸੀਂ ਮੁਕਤਸਰ ਸ਼ਹਿਰ 'ਚ ਹੀ ਰਹਿੰਦੇ ਹਾਂ ਨਾਲ ਹੀ। ਅਤੇ ਬਾਕੀ ਤੁਹਾਨੂੰ ਜਿਹੜੇ ਦੋਸਤ ਵੀਰ ਸਾਡੇ ਨਾਲ ਜੁੜੇ ਹੋਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੀ ਵੀਡੀਓ ਦੇਖਦੇ ਆ। ਜਿਹੜੇ ਨਹੀਂ ਜੁੜੇ ਸਾਡੇ ਨਾਲ, ਹੋਰ ਧੰਨ ਵੀਰ ਜੁੜੋ ਸਾਡੇ ਨਾਲ। ਜੋ ਲੋਕ ਇੱਥੇ ਮੇਲੇ 'ਤੇ ਨਹੀਂ ਪਹੁੰਚ ਸਕਦੇ, ਦੂਰ ਬੈਠੇ ਆ, ਉਹਨਾਂ ਨੂੰ ਅਸੀਂ ਵੀਡੀਓ ਰਾਹੀਂ ਡੇਲੀ ਦੀ ਅਪਡੇਟ ਦੇਵਾਂਗੇ ਵੀ ਕਿੱਦਾਂ ਦੇ ਜਾਨਵਰ ਆਏ ਆ, ਕਿਵੇਂ ਲੋਕ ਸਾਂਭ ਸੰਭਾਲ ਕਰਦੇ ਆ, ਕਿਵੇਂ ਸ਼ੌਂਕ ਨਾਲ ਪਾਲੀਦੇ ਆ। ਤੁਹਾਨੂੰ ਸਾਰੀਆਂ ਵੀਡੀਓ ਉੱਦਾਂ ਦੀਆਂ ਦਿਖਾਵਾਂਗੇ ਅਸੀਂ ਹਰੇਕ ਜਾਨਵਰ ਦੀ। ਸਾਡੇ ਪੇਜ ਨੂੰ ਫੋਲੋ ਕਰੋ ਬਾਈ ਜੀ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ। ਧੰਨਵਾਦ।